ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ ਸ਼ਰਟ ਦੀ ਫਿਟਿੰਗ ਲਗਾਉਣ ਦਾ ਢੰਗ। ਭੈਣ ਦਾ ਕਮੈਂਟ ਬਹੁਤ ਦੇਰ ਤੋਂ ਆ ਰਿਹਾ ਸੀਗਾ ਕਿ ਫਿਟਿੰਗ ਲਗਾਉਣੀ ਦੱਸੋ। ਉਹਨਾਂ ਨੇ ਪੁੱਛਣਾ ਸੀ ਕਿ ਆਹ ਵਾਲਾ ਜੋ ਕੱਪੜਾ ਉੱਪਰ ਜਿਵੇਂ ਆਪਾਂ ਹੁਣ ਫਿਟਿੰਗ ਲਗਾਉਂਦੇ ਆ ਵੀ ਕਿੰਨਾ ਘਟਦਾ ਜਾਂ ਵੱਧਦਾ ਏ। ਸੋ ਤੁਹਾਨੂੰ ਦੱਸਦੇ ਆ। ਦੇਖੋ ਜੀ, ਮੈਂ ਤਾਂ ਜੋ ਫਿਟਿੰਗ ਲਗਾਉਣੀ ਆ ਇਹ ਪ੍ਰੋਪਰ ਫੜ ਕੇ ਹੀ ਲਗਾਉਣੀ ਆ ਦੋਨੇ ਹੀ। ਦੇਖੋ, ਕੋਈ ਉੱਚਾ ਨੀਵਾਂ ਨਹੀਂ ਕਰਦੀ ਮੈਂ ਇਸ ਨੂੰ। ਜੋ ਆ ਅੱਧਾ ਅੱਧਾ ਇੰਚ ਕੱਪੜਾ ਦੇਖੋ ਇਹਦੇ ਦੋਨੇ ਪਾਸੇ ਹੁੰਦਾ ਏ, ਇਹਦੀ ਆਪਾਂ ਪਹਿਲਾਂ ਹੀ ਕਟਿੰਗ ਕਰ ਲੈਣੀ ਆ। ਅੱਧਾ ਇੰਚ ਕੱਪੜਾ ਇੱਧਰਲੇ ਪਾਸੇ ਵੱਧਦਾ ਜੀ ਆਪਣਾ। ਹਾਂਜੀ, ਫਿਟਿੰਗ ਲਈ ਸਭ ਤੋਂ ਪਹਿਲਾਂ ਦੇਖੋ ਆਪਾਂ ਨੈਕ ਦਾ ਉਰੋਂ ਸੈਂਟਰ ਕਰ ਲੈਣਾ ਹੈ। ਜੇ ਤਾਂ ਲਾਈਨਿੰਗ ਨਾ ਹੋਵੇ ਤਾਂ ਆਪਣਾ ਉਰੇ ਦੇਖੋ ਇੱਕ ਕਰੀਜ਼ ਬਣੀ ਹੁੰਦੀ ਆ, ਆਪਾਂ ਉਹਦੇ ਅਕੋਰਡਿੰਗ ਹੀ ਫਿਟਿੰਗ ਲਗਾਉਂਦੇ ਆ ਅੱਗੇ। ਹੁਣ ਦੇਖੋ, ਜਾਂ ਫਿਰ ਤੁਸੀਂ ਆ ਜਿੰਨਾ ਵੀ ਆਪਣਾ ਕੱਪੜਾ ਸਾਰਾ ਬਣਦਾ ਇਹ 25 ਇੰਚ ਆ, ਆਪਾਂ 12.5 ਦੇ ਉੱਪਰ ਦੇਖੋ ਪਹਿਲਾਂ ਸੈਂਟਰ 'ਚ ਮਾਰਕ ਕਰ ਲੈਣਾ ਹੈ। ਚੈਸਟ ਆ ਉਹਨਾਂ ਦੀ 20 ਇੰਚ, ਸੋ ਆਪਾਂ ਇੱਥੋਂ 10 ਇੰਚ ਦੇਖੋ ਇੱਧਰ ਨੂੰ ਰੱਖ ਲੈਣਾ ਹੈ। 10 ਇੰਚ ਦਾ ਮਾਰਕ ਇੱਧਰ ਨੂੰ ਕਰ ਲੈਣਾ ਹੈ ਤੇ 10 ਇੰਚ ਦਾ ਹੀ ਮਾਰਕ ਇੱਧਰ ਨੂੰ ਕਰ ਲੈਣਾ ਹੈ। ਹਾਂਜੀ, ਆਪਾਂ ਫਿਰ ਟੋਟਲ ਫਿਟਿੰਗ ਮਿਣ ਲੈਣੀ ਹੈ। ਦੇਖੋ ਆਪਣੀ 20 ਇੰਚ ਇਹ ਵਾਲੀ ਫਿਟਿੰਗ ਹੋ ਗਈ। ਉਸ ਤੋਂ ਬਾਅਦ ਆਪਾਂ ਲਾਉਣਾ ਕਮਰ ਦਾ ਨਿਸ਼ਾਨ। ਕਮਰ ਦਾ ਜੋ ਨਿਸ਼ਾਨ ਆ ਦੇਖੋ ਜੀ, ਆਹ ਵਾਲੀ ਜੋ ਪਲੇਟ ਆਪਣੀ ਹੁੰਦੀ ਆ ਇਹ ਹੈਗੀ 6.5 ਇੰਚ ਦੀ, 6.5 ਇੰਚ ਦਾ ਅੱਧਾ ਹੈਗਾ 3.25 ਇੰਚ। ਇਹ ਤੋਂ 1 ਇੰਚ ਆਪਾਂ ਉੱਪਰ ਫਿਟਿੰਗ ਦਾ ਜੋ ਨਿਸ਼ਾਨ ਲਗਾਉਣਾ ਹੈ। ਪਲੇਟਸ ਦਾ ਆਪਾਂ ਸੈਂਟਰ ਕਰ ਲੈਣਾ। ਦੇਖੋ 6.25 ਇੰਚ ਗੈਪ ਆ ਵਿੱਚ, 6.25 ਇੰਚ ਦਾ 3 ਦੇ ਉੱਪਰ ਇੱਕ ਪੁਆਇੰਟ ਆਪਾਂ ਦੇਖੋ ਸੈਂਟਰ ਕਰ ਲੈਣਾ ਹੈ, ਜਾਂ ਫਿਰ ਤੁਸੀਂ ਐਂਚੀ ਟੇਪ ਫੋਲਡ ਕਰਕੇ ਵੀ ਇਸ ਢੰਗ ਨਾਲ ਵੀ ਦੇਖ ਸਕਦੇ ਹੋ। ਦੇਖੋ ਜੀ, ਇਹ ਤੋਂ ਬਾਅਦ ਆਪਾਂ ਕਮਰ ਲੈਣੀ ਹੈ। ਕਮਰ ਹੈਗੀ ਆ ਉਹਨਾਂ ਦੀ 17.5 ਇੰਚ, 8.75 ਇੰਚ ਕੱਪੜਾ ਆਪਾਂ ਇੱਧਰਲੇ ਪਾਸੇ ਦੇਖ ਲਓ ਐਂਚੀ ਟੇਪ ਨਾਲ ਮਿਣ ਲੈਣਾ ਹੈ। 8.75 ਇੰਚ ਹੀ ਆਪਾਂ ਇੱਧਰਲੇ ਪਾਸੇ ਦੇਖ ਲੈਣਾ ਹੈ। ਦੇਖੋ 17.5 ਇੰਚ ਆਪਾਂ ਜੋ ਕਮਰ ਦਾ ਨਿਸ਼ਾਨ ਲਗਾਇਆ ਹੈ। ਉਹ ਤੋਂ ਬਾਅਦ ਆਪਾਂ ਲੈਣੀ ਆ ਕਮਰ ਲਾਈਨ। 14.5 ਇੰਚ ਉਹਨਾਂ ਦੀ ਕਮਰ ਲਾਈਨ ਆ, ਆਪਾਂ 15 ਇੰਚ ਦੇ ਉੱਪਰ ਮਾਰਕ ਕਰਾਂਗੇ। ਸੇਮ ਇੱਧਰ ਵੀ 15 ਤੇ। ਸਾਰੇ ਕੱਪੜੇ ਦੇ ਹੀ ਦੇਖੋ ਜੀ ਸੈਂਟਰ ਕਰ ਲੈਣਾ ਹੈ, ਇੱਥੇ ਐਂਚੀ ਟੇਪ ਰੱਖ ਲੈਣਾ ਹੈ। 26 ਇੰਚ ਆਪਣਾ ਟੋਟਲ ਕੱਪੜਾ ਬਣਦਾ ਤਾਂ ਆਪਾਂ 13 ਇੰਚ ਦੇ ਉੱਪਰ ਦੇਖੋ ਮਾਰਕ ਕਰ ਲੈਣਾ ਹੈ। ਹਿੱਪ ਉਹਨਾਂ ਦੀ ਹੈਗੀ ਆ ਜੀ 21 ਇੰਚ, 21 ਇੰਚ ਹਿੱਪ ਆ ਜੀ ਉਹਨਾਂ ਦੀ, 21.5 ਇੰਚ ਕਰਨੀ ਆ। 10.75 ਇੰਚ ਆਪਾਂ ਇੱਧਰ ਨੂੰ ਲੈ ਲੈਣਾ, ਸੇਮ 10.75 ਇੰਚ ਹੀ ਆਪਾਂ ਇੱਧਰ ਨੂੰ ਲੈ ਲੈਣਾ।
21.5 ਇੰਚ ਦੇਖੋ ਜੀ ਆਪਣੀ ਹਿੱਪ ਦਾ ਨਿਸ਼ਾਨ ਆਪਾਂ ਜੋ ਲਗਾ ਲਏ ਨੇ। ਹੁਣ ਆਪਾਂ ਜੋ ਆਹ ਵਾਲੇ ਨਿਸ਼ਾਨ ਨੇ, ਇਹਨਾਂ ਨੂੰ ਸਿੱਧੇ ਕਰ ਲੈਂਦੇ ਆ। ਹਾਂਜੀ, ਸਕੇਲ ਦੀ ਹੈਲਪ ਨਾਲ ਜਾਂ ਇੰਚੀ ਟੇਪ ਨਾਲ ਆਪਾਂ ਇਹ ਵਾਲੇ ਨਿਸ਼ਾਨ ਜੋ ਰਲਾ ਸਕਦੇ ਹਾਂ। ਇਸੇ ਢੰਗ ਨਾਲ ਸੇਮ ਇੱਧਰਲੇ ਪਾਸੇ ਵੀ ਆਪਾਂ ਨਿਸ਼ਾਨ ਰਲਾ ਲੈਣੇ ਨੇ ਆਪਸ 'ਚ ਇਹ ਵਾਲੇ। ਹਾਂਜੀ, ਹੁਣ ਆਪਾਂ ਮਸ਼ੀਨ ਤੇ ਇਹਦੀ ਫਿਟਿੰਗ ਲਗਾਉਂਦੇ ਆ। ਸਿਲਾਈ ਜੋ ਲਗਾਉਣੀ ਆਪਾਂ ਪੈਰ ਪੈਰ ਦੀ ਲਗਾਉਣੀ ਆ, ਕਿ ਕਈ ਵਾਰ ਜੇ ਸੂਟ ਆਪਣਾ ਤੰਗ ਹੋ ਜਾਂਦਾ, ਆਪਾਂ ਨੂੰ ਖੋਲਣ ਦੇ ਵਿੱਚ ਬਹੁਤ ਆਸਾਨੀ ਹੋ ਜਾਂਦੀ ਆ। ਸੋ ਦੂਜੀ ਸਿਲਾਈ ਤੁਸੀਂ ਹਮੇਸ਼ਾ ਇੱਕ ਪੈਰ ਦੀ ਲਗਾਇਆ ਕਰੋ। ਹਾਂਜੀ, ਦੇਖੋ, ਫੀਟਿੰਗ ਦੀ ਜੋ ਸਿਲਾਈਆਂ ਨੇ ਆਪਾਂ ਲਗਾ ਲਈਆਂ ਨੇ। ਤੁਸੀਂ ਇਸ ਢੰਗ ਨਾਲ ਦੇਖੋ, ਫੀਟਿੰਗ ਦੇ ਨਿਸ਼ਾਨ ਲਗਾ ਕੇ ਸਿਲਾਈ ਲਗਾ ਕੇ ਦੇਖਿਓ, ਬਹੁਤ ਵਧੀਆ ਫੀਟਿੰਗ ਇਸ ਢੰਗ ਨਾਲ ਆਊਗੀ। ਹਾਂਜੀ, ਜੋ ਲਾਈਨਿੰਗ ਆ ਦੇਖੋ, ਇਹ ਵੀ ਆਪਾਂ ਜੋ ਨੀਚੇ ਤੋਂ ਫੋਲਡ ਕਰਨੀ ਆ। ਦੇਖੋ ਜੀ, ਇਹ ਵੀ ਦੋਨੋਂ ਪਾਸੇ ਇੱਕ ਸਾਰ ਮਾਰਕ ਕਰ ਲੈਣੇ ਨੇ ਆਪਾਂ। ਜਿੰਨੀ ਵੀ ਆਪਾਂ ਲੇੜ ਮੋੜਨੀ ਆ ਇਹ, ਜੇਕਰ ਤਾਂ ਸੂਟ ਜ਼ਿਆਦਾ ਪਤਲਾ ਹੈ ਤਾਂ ਆਪਾਂ ਥੋੜੀ ਨੀਵੀਂ ਰੱਖ ਸਕਦੇ ਆ ਲਾਈਨਿੰਗ ਨੂੰ, ਨਹੀਂ ਤਾਂ ਫਿਰ ਮੈਂ ਜੋ ਲਾਈਨਿੰਗ ਦਾ ਗੈਪ ਪਾਉਣੀ ਹੁੰਨੀ ਆ, ਉਹ ਦੇਖੋ 4 ਜਾਂ ਆਪਾਂ 3.5 ਇੰਚ ਦਾ ਗੈਪ ਆ ਜੋ ਪਾ ਸਕਦੇ ਆ ਲਾਈਨਿੰਗ ਦਾ। ਇਸ ਤੋਂ ਬਾਅਦ ਆਪਾਂ ਇਹ ਵਾਲੀ ਹੁਣ ਲਾਈਨਿੰਗ ਫੋਲਡ ਕਰ ਦਾਂਗੇ। ਓਕੇ, thank you ਜੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। Thank you.